ਲਓ ਜੀ, ਪਿੰਡੋਂ ਆਪਾਂ ਅੱਜ ਤੁਰ ਪਏ, ਦੇਖਦੇ ਹਾਂ ਫਿਰ ਕਿੱਦਾਂ ਕਿੱਦਾਂ ਦੇ ਲੋਕ ਆ ਜਿਹੜੇ ਆਪਾਂ ਨੂੰ ਮਿਲੇ ਆ ਅਤੇ ਕੀ ਕੀ ਆ ਜਿਹੜਾ ਆਪਾਂ ਨੂੰ ਰਸਤੇ ਦੇ ਵਿੱਚ ਮਿਲਿਆ, ਉਹ ਵੀ ਫਿਰ ਆਪਾਂ ਦੇਖਦੇ ਹਾਂ ਅੱਗੇ ਜਾ ਕੇ। ਪਿੰਡ ਦੀ ਸ਼ੁਰੂਆਤ 'ਚ ਹੀ ਮਿਲ ਗਿਆ ਆਪਾਂ ਨੂੰ ਆਹ ਜਾਨਵਰ। ਇਹ ਤਕਰੀਬਨ ਹਰੇਕ ਪਿੰਡ ਦੇ ਵਿੱਚ ਹੈਗੇ ਹੀ ਆ, ਕੋਈ ਪਿੰਡ ਹੋਊਗਾ ਜਿਹੜੇ ਪਿੰਡ ਦੇ ਵਿੱਚ ਇਹ ਨਹੀਂ ਹੋਣੇ। ਅਤੇ ਸ਼ੁਰੂ ਸ਼ੁਰੂ ਦੇ ਵਿੱਚ ਇੱਕ ਆਹ ਹੋਰ ਬੈਠਾ ਸੀ ਅਤੇ ਆਹ ਫਿਰ ਮਿਲ ਗਿਆ ਫੋਸ ਗੋਹਾ। ਇੱਕ ਆਹ ਰੇਹੜੀਆਂ ਵਾਲੇ ਵੀ ਆਪਾਂ ਨੂੰ ਪਿੰਡਾਂ ਦੇ ਵਿੱਚ ਪੱਕੇ ਮਿਲਦੇ ਆ, ਆਉਂਦੇ ਜਾਂਦੇ ਰਹਿੰਦੇ ਇਹ ਲੋਕ ਵੀ। ਆਹ ਸੈਰ ਕਰਦੇ ਅਤੇ ਆਹ ਬਜ਼ੁਰਗ ਬੈਠੇ ਗੱਲਾਂ ਕਰਦੇ, ਇਹ ਵੀ ਤਕਰੀਬਨ ਆਪਾਂ ਨੂੰ ਮਿਲਦੇ ਹੀ ਨੇ ਹਰੇਕ ਪਿੰਡਾਂ ਦੇ ਵਿੱਚ। ਕੁਝ ਕੁ ਪਿੰਡ ਹੋਣਗੇ ਜਿਨ੍ਹਾਂ ਦੇ ਵਿੱਚ ਨਹੀਂ ਹੋਣੇ। ਅਤੇ ਆਹ ਪੂਰੀ ਗੈਂਗ ਸੀਗੀ ਇੱਥੇ ਫਿਰਦੀ, ਦੇਖ ਲਓ। ਇਹਨਾਂ ਤੋਂ ਬਚ ਕੇ ਰਿਹਾ ਕਰੋ, ਕੋਸ਼ਿਸ਼ ਕਰਿਆ ਕਰੋ ਕਿ ਇਹਨਾਂ ਕੋਲ ਦੀ ਇਕੱਲੇ ਨਾ ਲੰਘੀਏ। ਇੱਥੇ ਇੱਕ ਆ ਬਾਈ ਦੇਖ, ਮੋੜ 'ਤੇ ਵੀ ਲੋਕ ਹੌਲੀ ਨਹੀਂ ਕਰਦੇ, ਬਸ ਦਵੱਲੀ ਆਉਂਦੇ ਆ ਪੂਰਾ ਮੋਟਰਸਾਈਕਲ ਵੀ ਘੱਟੋ ਘੱਟ ਮੋੜ 'ਤੇ ਤਾਂ ਹੌਲੀ ਕਰੂ ਬੰਦਾ। ਅਗਲੇ ਪਿੰਡ ਦੇ ਵਿੱਚ ਵੀ ਫਿਰ ਆਪਾਂ ਨੂੰ ਆਹ ਜਾਨਵਰ ਮਿਲ ਗਿਆ। ਅੱਗੇ ਜਾ ਕੇ ਵੀ ਇੱਕ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਬਾਬਾ ਜੀ, ਆਹ ਦੇਖੋ ਟਹਿਲਦੇ ਹੀ ਆਉਂਦੇ ਆ। ਇਹਨਾਂ ਤੋਂ ਬਚ ਕੇ ਰਿਹਾ ਕਰੋ ਬਸ, ਪਤਾ ਨਹੀਂ ਕਦੋਂ ਇਹਨਾਂ ਨੇ ਵਿੱਚ ਲਿਆ ਕੇ ਮਾਰਨਾ ਤੁਹਾਡੇ। ਇੱਕ ਆਹ ਭਾਜੀ ਜਾਂਦੇ ਨੇ, ਇਹਨਾਂ ਦੇ ਕੰਨ ਨੂੰ ਲੱਗਿਆ ਫੋਨ, ਨਾ ਹੱਥ ਦਿੱਤਾ ਨਾ ਚੰਗੀ ਤਰ੍ਹਾਂ ਦੇਖਿਆ, ਮਾੜਾ ਜਿਹਾ ਦੇਖਿਆ ਬਸ ਆਪਦੀ ਰੇਹੜੀ ਦਾ ਮੋੜ ਕੱਟਤਾ।
ਆਹ ਸੜਕ ਤੇ ਲੁੱਕ ਹੋਰ ਪਾਤੀ ਲੱਗਦੀ। driving ਕੀਤੀ ਹੋਣੀ ਆ ਹੋਰ ਵੀ ਹਨਾ।
ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ, ਇਹਨਾਂ ਚੀਜ਼ਾਂ ਦਾ ਖਾਸ ਧਿਆਨ ਰੱਖਿਆ ਕਰੋ।
ਇਹ ਸੜਕ ਚੱਲਦੀ ਹੋਣੀ ਆ। ਹਾਂ, ਰੋਡ ਆ ਨਾ।
ਸੜਕ 'ਤੇ ਲੁੱਕ ਆ ਜਿਹੜੀ ਪਾ ਦਿੱਤੀ ਆ, ਪਰ ਅੱਗੇ ਜਾ ਕੇ ਜਿਹੜੀ ਕਾਫੀ ਸੜਕ ਆ ਸਾਨੂੰ ਟੁੱਟੀ ਹੋਈ ਮਿਲੀ ਆ, ਕਿਉਂਕਿ ਤਕਰੀਬਨ ਟੋਲ ਟੈਕਸ ਨੇ ਜਿਹੜੇ ਬੰਦ ਹੋ ਚੁੱਕੇ ਨੇ, ਸੜਕ ਟੁੱਟ ਚੁੱਕੀ ਆ। ਇੱਕ ਆਹ ਦੇਖੋ, ਉਹ ਰੇਹੜੀ ਨੂੰ ਕ੍ਰੋਸ ਕਰ ਰਿਹਾ, ਇਹ ਉੱਤੋਂ ਦੀ ਕ੍ਰੋਸ ਕਰ ਰਿਹਾ। ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਐਕਸੀਡੈਂਟ ਦਾ ਬਹੁਤ ਕਾਰਨ ਬਣਦੀਆਂ ਨੇ। ਇੱਕ ਉਹ ਪਿੱਛੇ ਭਾਜੀ ਆਉਂਦੇ ਨੇ ਸਵਿਫਟ ਵਾਲੇ, ਉਹਨਾਂ ਨੂੰ ਬਹੁਤ ਤੇਜ਼ੀ ਆ, ਰਾਹ ਹੈ ਨਹੀਂ ਫਿਰ ਵੀ ਲੰਘਾਉਣ ਨੂੰ ਫਿਰਦੇ ਨੇ।
ਹੁਣ ਇੱਥੋਂ ਦੀ ਲੰਘਣਗੀਆਂ, ਦੇਖਿਓ ਦੋ ਤਿੰਨ ਗੱਡੀਆਂ ਧੂੰਆਂ ਪੱਟਦੀਆਂ। ਇੱਕ ਤਾਂ ਆਹ ਲੰਘ ਗਈ, ਹੋਰ ਲੰਘੂਗੀ ਹਲੇ ਇੱਕ। ਉਹ ਦੇਖੋ, ਉਹ ਕ੍ਰੋਸ ਕਰ ਰਿਹਾ ਟੈਂਪੂ ਨੂੰ, ਇਹ ਉੱਤੋਂ ਦੀ ਉਹਨੂੰ ਕ੍ਰੋਸ ਕਰਨ ਨੂੰ ਫਿਰਦਾ। ਮੈਂ ਕ੍ਰੋਸ ਕਰ ਰਿਹਾ ਅਤੇ ਆਹ ਦੇਖੋ ਫੋਰਚੂਨਰ ਵਾਲਾ ਅੱਗੇ ਜਾ ਕੇ ਮੋੜ ਆ, ਮੋੜ ਤੋਂ ਦੀ ਫੇਰ ਇਹ ਕ੍ਰੋਸ ਕਰੂਗਾ। ਹਾਲਾਂਕਿ ਮੋੜ 'ਤੇ ਜਿਹੜਾ ਕ੍ਰੋਸ ਨਹੀਂ ਕਰਨਾ ਚਾਹੀਦਾ, ਇਹ ਚੀਜ਼ਾਂ ਜ਼ਿਆਦਾ ਕਾਰਨ ਬਣਦੀਆਂ ਨੇ ਐਕਸੀਡੈਂਟ ਦਾ। ਆਪਾਂ ਨੂੰ ਕੋਈ ਤੇਜ਼ੀ ਨਹੀਂ, ਆਪਾਂ ਰੋਕ ਲਈ ਫਿਰ ਟਰਾਲੀ ਮਗਰ। ਲਓ ਜੀ, ਆ ਜਾਂਦਾ ਰੇਹੜੀ ਲਈ। ਇਹ ਵੀ ਸੜਕ 'ਤੇ ਬਹੁਤ ਮਿਲਦੇ ਆ ਆਪਾਂ ਨੂੰ, ਤਕਰੀਬਨ ਜਾਂਦੇ ਹੀ ਹੁੰਦੇ ਆ। ਲਓ ਜੀ, ਸੜਕ ਇਹ ਪੂਰੀ ਟੁੱਟੀ ਹੋਈ ਆ, ਤੁਸੀਂ ਧੁਰ ਤੱਕ ਦੇਖੋ। ਇਹ ਸੜਕ ਇੱਥੋਂ ਤਕਰੀਬਨ ਜਿੱਥੇ ਜੂਸ ਵਾਲੀ ਰੇਹੜੀ ਲੱਗੀ ਹੁੰਦੀ ਉੱਥੋਂ ਲੈ ਕੇ ਸਾਰੀ ਟੁੱਟ ਚੁੱਕੀ ਹੈ ਇਹ ਸੜਕ। ਇਹ ਆਹ ਦੇਖੋ ਬਾਬਾ ਜੀ, ਮਾੜਾ ਜਿਹਾ ਦੇਖਿਆ। ਲਓ ਜੀ, ਜੇ ਗੱਡੀ ਹੌਲੀ ਨਾ ਕਰਦੇ ਤਾਂ ਹੋ ਗਿਆ ਸੀ ਕੰਮ। ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ। ਕਦੇ ਵੀ ਆਪਾਂ ਸੜਕ ਦੇ ਉੱਤੇ ਮੋਟਰਸਾਈਕਲ ਚਾੜ੍ਹਦੇ ਹਾਂ ਤਾਂ ਬਹੁਤ ਬਚ ਕੇ ਚਾੜ੍ਹਨਾ ਚਾਹੀਦਾ, ਕਿਉਂਕਿ ਰੋਡ ਬਣੇ ਹੁੰਦੇ ਨੇ। ਲਓ ਜੀ, ਜਾਨਵਰ ਵੀ ਸੜਕਾਂ 'ਤੇ ਬਹੁਤ ਹੁੰਦੇ ਆ, ਅੱਗੇ ਜਾ ਕੇ ਵੀ ਬਹੁਤ ਮਿਲਣਗੇ। ਲਓ ਜੀ, ਇੱਥੋਂ ਤਾਂ ਤਕਰੀਬਨ ਜਿਹੜੀ ਸਾਰੀ ਇਹ ਸੜਕ ਟੁੱਟੀ ਹੋਈ ਹੈ, ਦੂਜੇ ਪਾਸੇ ਦੀ ਗੱਡੀ ਹੈ ਜਿਹੜੀ ਆਪਾਂ ਨੂੰ ਲੰਘਾਉਣੀ ਪੈਂਦੀ ਆ। ਚੌਂਕ ਦੇ ਵਿੱਚੋਂ ਜਿਹੜਾ ਆਪਾਂ ਨੂੰ ਬਹੁਤ ਧਿਆਨ ਨਾਲ ਗੱਡੀ ਕ੍ਰੋਸ ਕਰਨੀ ਚਾਹੀਦੀ ਹੈ, ਚਾਰੇ ਪਾਸੇ ਦੇਖ ਕੇ। ਤੇਜ਼ੀ ਬਿਲਕੁਲ ਨਹੀਂ ਇੱਥੇ ਕਰਨੀ ਚਾਹੀਦੀ। ਲਓ ਜੀ, ਇੱਕ ਆਹ ਖੜ੍ਹਾ ਜਾਨਵਰ, ਇੱਕ ਜਾਨਵਰ ਆਪਾਂ ਨੂੰ ਅੱਗੇ ਜਾ ਕੇ ਮਿਲੂਗਾ। ਆਹ ਖੜ੍ਹਾ। ਇਹ ਬਹੁਤ ਨੇ, ਸਰਕਾਰ ਇਹਨਾਂ ਦਾ ਕੁਝ ਨਹੀਂ ਕਰਦੀ, ਆਈਂ ਅਵਾਰਾ ਤੁਰੇ ਫਿਰਦੇ ਨੇ, ਰਾਤਾਂ ਨੂੰ ਐਕਸੀਡੈਂਟ ਹੁੰਦੇ ਨੇ। ਟਾਹਲੀਆਣਾ ਸਾਹਿਬ ਵਾਲਾ ਰਸਤਾ ਖਰਾਬ ਸੀਗਾ, ਉਹ ਬਹੁਤ ਵਧੀਆ ਬਣਾ ਦਿੱਤਾ ਰਸਤਾ। ਅੱਗੇ ਜਾ ਕੇ ਵੀ ਇਹ ਜਿਹੜਾ ਉੱਥੇ ਗੱਡੀਆਂ ਵਧੀਆ ਖੜ੍ਹਦੇ ਨੇ, ਦੁਕਾਨਾਂ ਵੀ ਜਿਹੜੀਆਂ ਪਿੱਛੇ ਨੂੰ ਕਰ ਦਿੱਤੀਆਂ ਗਈਆਂ ਨੇ ਵਧੀਆ। ਗੱਡੀਆਂ ਦੀ ਪਾਰਕਿੰਗ ਬਾਹਰ ਵੀ ਲੱਗ ਜਾਂਦੀ ਹੈ, ਜਿਹਨੇ ਅੰਦਰ ਲਾਉਣੀ ਆ ਅੰਦਰ ਵੀ ਲੱਗ ਜਾਂਦੀ ਹੈ। ਕਹਿਣ ਦਾ ਭਾਵ ਹੁਣ ਇਕੱਠ ਇੱਥੇ ਬਾਹਲਾ ਨਹੀਂ ਹੁੰਦਾ। ਇੱਕ ਆਹ ਦੋ ਜਾਂਦੇ ਨੇ, ਇਹਨਾਂ ਦੀਆਂ ਗੱਲਾਂ ਪਤਾ ਨਹੀਂ ਘਰੇ ਪੂਰੀਆਂ ਨਹੀਂ ਹੋਈਆਂ, ਰਸਤੇ 'ਚ ਕਰਦੇ ਜਾਂਦੇ ਨੇ।
ਅੱਗੇ ਜਾ ਕੇ ਦੇਖਿਓ, ਆਹ ਗੱਡੀਆਂ ਨੇ ਜਿਹੜੀਆਂ, ਇਹ ਵਧੀਆ ਲਾਈਨਾਂ 'ਚ ਲੱਗੀਆਂ ਹੋਈਆਂ। ਇੱਕ ਨੇ ਮਸਤ ਮੌਲੇ ਬੰਦੇ ਨੇ ਇਕੱਲੇ ਨੇ ਟੇਢੀ ਲਾਈ ਵੀ ਆ ਜਾ ਕੇ, ਉਹ ਖੜ੍ਹੀ ਆ ਸਾਈਡ 'ਤੇ ਦੇਖੋ ਖੱਬੇ ਹੱਥ। ਲੈ ਇਹ ਕਹਿੰਦਾ ਮੈਂ ਵੱਖਰਾ ਹੀ ਆਇਆ ਦੁਨੀਆ 'ਤੇ। ਇਹ ਕਰਤਾ ਹੈ ਖਾਜ ਬੱਬੂਆ। ਗਰਮੀ ਵਾਲੀ ਆ, ਜਾਨਵਰ ਵੀ ਕੀ ਕਰਨ ਵਿਚਾਰੇ। ਆਹ ਮੈਨੂੰ ਲੱਗਦਾ ਦੁੱਧ 'ਚ ਪਾਣੀ ਪਾਈ ਜਾਂਦੇ ਆ ਰਾਹ 'ਚ ਰੋਕ ਕੇ। ਲਓ ਜੀ, ਕਲੋਨੀਆਂ ਦੇ ਵਿੱਚ ਵੀ ਜਾਨਵਰ ਖੜ੍ਹੇ ਆ। ਕਾ ਪਿਆ ਸੁੱਤਾ ਟੌਰ ਨਾਲ, ਉੱਠ ਭਾਈ ਲੰਘਣਾ ਅਸੀਂ। ਉੱਠ ਖੜਿਆ, ਉੱਠ ਖੜਿਆ, ਹੋ ਗਿਆ ਸਾਈਡ 'ਤੇ। ਲਓ ਜੀ, ਇੱਦਾਂ ਦੇ ਵੀ ਬਹੁਤ ਮਿਲਦੇ ਹੁੰਦੇ ਆਪਾਂ ਨੂੰ ਬਾਜ਼ਾਰ 'ਚ, ਗੱਡੀਆਂ ਸੜਕ 'ਤੇ ਹੀ ਮੁੜੀ ਜਾਂਦੇ ਹੁੰਦੇ ਬਿਨਾਂ ਦੇਖੇ ਤੋਂ। ਇਹਨਾਂ ਕਰਕੇ ਬਹੁਤ ਟਰੈਫਿਕ ਜਾਮ ਹੁੰਦੀ ਆ। ਲੈ ਆਹ ਮੈਨੂੰ ਲੱਗਦਾ ਪਰਚਾ ਦਰਜ ਕਰਾਉਣ ਆਇਆ ਕਿਸੇ 'ਤੇ। ਇੱਕ ਆਹ ਆਉਂਦਾ ਮਗਰ, ਕਹਿੰਦਾ ਤੁਸੀਂ ਚੱਲੋ ਮੈਂ ਆ ਗਿਆ। ਲਓ ਜੀ, ਇੱਧਰ ਵੀ ਕੰਨ ਨੂੰ ਲੱਗਿਆ ਫੋਨ, ਟੌਰ ਨਾਲ ਜਾ ਰਹੇ ਆ, ਕੋਈ ਫਿਕਰ ਨਹੀਂ ਮਗਰ ਕੌਣ ਆ ਕੌਣ ਨਹੀਂ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦਾ ਫਿਰ, ਸਬਰ ਹੈ ਨਹੀਂ ਸੀ ਇੱਕ ਬੰਦੇ 'ਚ ਜਮਾਂ ਹੀ। ਦੇਖਿਓ ਫਿਰ ਉਹ ਕਿੱਧਰ ਦੀ ਕ੍ਰੋਸ ਕਰਦਾ। ਆਪਣੇ ਖੱਬੇ ਹੱਥ ਵੱਲ ਦੇਖੋ, ਇੱਧਰ ਦੇਖੋ ਜਾਂਦਾ ਤੇ ਬੱਲੀਏ ਆਓ ਆ ਗਿਆ। ਦੇਖੋ ਉੱਧਰ, ਦੇਖੋ ਦੇਖੋ ਉਹ ਦੇਖੋ ਕਿਵੇਂ ਜਾਂਦਾ। ਸਬਰ ਤਾਂ ਹੈ ਹੀ ਨਹੀਂ ਲੋਕਾਂ 'ਚ। ਲੈ ਆਹ ਪੌੜੀ ਚੱਕੀ ਜਾਂਦਾ ਮੋਟਰਸਾਈਕਲ 'ਤੇ। ਇੱਦਾਂ ਦੇ ਬਹੁਤ ਆਪਣੇ ਸਮਾਜ ਦੇ ਵਿੱਚ ਜਿਹੜੇ ਬੰਦੇ ਮਿਲਦੇ ਆ, ਕਹਿਣ ਤੋਂ ਭਾਵ ਜਿਨ੍ਹਾਂ ਕਰਕੇ ਦੂਜਿਆਂ ਨੂੰ ਦਿੱਕਤ ਆਉਂਦੀ ਆ। ਲੋਕ ਘੱਟ ਸੋਚਦੇ ਆ ਵੀ ਮਤਲਬ ਕਿਸੇ ਨੂੰ ਦਿੱਕਤ ਨਾ ਆਵੇ। ਲੈ ਇਹਨੂੰ ਪਹਿਲਾਂ ਦੇਖਿਆ ਨਹੀਂ, ਜਦੋਂ ਗੱਡੀ ਆ ਗਈ ਇਹਨੇ ਉਦੋਂ ਹੀ ਲੰਘਣਾ ਸੀ। ਲਓ ਜੀ, ਆਹ ਸਵਿਫਟ ਵਾਲਿਆਂ ਨੂੰ ਵੀ ਬਹੁਤ ਕਾਹਲੀ ਆ। ਲਓ ਜੀ, ਆਹ ਦੇਖੋ ਹੁਣ ਤੁਸੀਂ ਡਰਾਈਵਰੀ ਇਹਨਾਂ ਦੀ, ਕ੍ਰੋਸ 'ਤੇ ਕ੍ਰੋਸ, ਕ੍ਰੋਸ 'ਤੇ ਕ੍ਰੋਸ। ਪਤਾ ਨਹੀਂ ਕੀ ਕਾਹਲੀ ਆ ਲੋਕਾਂ ਨੂੰ ਲੰਘਣ ਦੀ। ਇਹ ਚੀਜ਼ਾਂ ਦੇ ਵਿੱਚ ਬਹੁਤ ਕਮੀ ਆ ਆਪਣੇ ਲੋਕਾਂ ਦੇ ਵਿੱਚ। ਪਤਾ ਨਹੀਂ ਕਿਉਂ ਕਾਹਲੀ ਕਰਦੇ ਆ। ਪਤਾ ਵੀ ਅੱਗੇ ਰਾਹ ਨਹੀਂ ਹੈਗਾ, ਲਾਈਟਾਂ ਦੇ ਕੇ ਬਸ ਆਪਦਾ ਲੰਘਦਾ ਤੁਰਦੇ ਲੱਗਦੇ ਆ। ਐਂ ਨਹੀਂ ਦੇਖਦੇ ਵੀ ਕਿ ਸਾਹਮਣੇ ਰਾਹ ਹੈਗਾ ਜਾਂ ਨਹੀਂ ਹੈਗਾ, ਵੀ ਉਹ ਗੱਡੀ ਲੰਘ ਜਾਊਗੀ ਜਾਂ ਨਹੀਂ ਲੰਘ ਜਾਊਗੀ। ਅੱਗੇ ਜਾ ਕੇ ਦੇਖਿਓ, ਇੱਕ ਭਾਜੀ ਤਾਂ ਮੋੜ 'ਤੇ ਵੀ ਕ੍ਰੋਸ ਕਰਨ ਨੂੰ ਫਿਰਦੇ ਸੀ। ਇੱਥੋਂ ਵੀ ਸੜਕ ਜਿਹੜੀ ਕਾਫੀ ਟੁੱਟੀ ਹੋਈ ਆ। ਲਓ ਜੀ, ਹੁਣ ਦੇਖਿਓ, ਇਹ ਮੋੜ ਤੋਂ ਵੀ ਕ੍ਰੋਸ ਕਰਨ ਨੂੰ ਫਿਰੂਗਾ ਅੱਗੇ ਜਾ ਕੇ। ਇਹ ਦੇਖਿਓ ਦੇਖਿਓ, ਇਹ ਪਤਾ ਵੀ ਲਾਂਘਾ ਨਹੀਂ ਹੈਗਾ, ਫਿਰ ਵੀ ਲੰਘਣ ਦੀ ਕੋਸ਼ਿਸ਼ ਕਰ ਰਿਹਾ ਪੂਰੀ ਵੀ ਮੈਂ ਲੰਘ ਜਾਵਾਂ ਕਿਸੇ ਤਰੀਕੇ ਨਾਲ। ਦੇਖਿਓ, ਲੈ ਕਾਹਨੂੰ ਹਟਦੇ ਨੇ ਇਹ ਲੋਕ, ਬਹੁਤ ਕਾਹਲੀ ਹੁੰਦੀ ਹੈ ਇਹਨਾਂ ਨੂੰ। ਲੈ ਲੈ, ਜਦੋਂ ਲਾਂਘਾ ਹੋਇਆ ਪਤਾ ਵੀ ਆਪ ਹੀ ਲੰਘ ਜਾਣੀ ਆ ਗੱਡੀ, ਰੁਕਣੀ ਨਹੀਂ ਹੈ, ਫਿਰ ਵੀ ਕਾਹਲੀ ਪਤਾ ਨਹੀਂ ਕਿਉਂ ਕਰਦੇ ਨੇ ਲੋਕ। ਆਪਾਂ ਨੂੰ ਕੋਈ ਕਾਹਲੀ ਨਹੀਂ ਹੁੰਦੀ, ਆਪਾਂ ਟੌਰ ਨਾਲ ਜਾਈਦਾ। ਇੱਕ ਰਾਹ ਦੇ ਵਿੱਚ ਨਾ ਸੜਕ ਦੇ ਉੱਤੇ ਕਾਫੀ ਟੋਏ ਹੋ ਗਏ, ਇੱਥੇ ਵੀ ਇੱਕ ਟੋਆ ਆਊਗਾ, ਦੇਖਿਓ ਅੱਗੇ ਜਾ ਕੇ, ਬਹੁਤ ਖਤਰਨਾਕ ਟੋਆ ਉਹ। ਹੁਣ ਆਊਗਾ, ਦੇਖਿਓ, ਥੋੜ੍ਹਾ ਜਿਹਾ ਹੋਰ ਅੱਗੇ ਜਾ ਕੇ ਆਊਗਾ। ਇਹ ਆਹ ਟੋਆ ਦੇਖੋ, ਬਹੁਤ ਖਤਰਨਾਕ ਹੈ, ਤੋਂ ਮਸਾਂ ਬਚੇ ਆ। ਇੱਧਰ ਦੇਖੋ, ਮੂਹਰੇ ਟਰੈਕਟਰ ਆ ਰਿਹਾ, ਦੋ ਮਿੰਟ ਖੱਬੇ ਲਾ ਕੇ ਰੋਕ ਨਹੀਂ ਸਕੇ, ਬਸ ਉਦੋਂ ਹੀ ਕ੍ਰੋਸ ਕਰਨਾ ਹੀ ਕਰਨਾ। ਕਹਿਣ ਦਾ ਭਾਵ ਤੇਜ਼ੀ ਕਰਨੀ ਹੀ ਕਰਨੀ ਹੈ। ਲਓ ਜੀ, ਆਹ ਚੱਲੀ ਇੱਕ ਰੇਹੜੀ। ਲੈ ਆਹ ਬਾਬਾ ਕਿਵੇਂ ਗਰਮੀ 'ਚ ਭੂਰੀ ਲਈ ਜਾਂਦਾ, ਉਹ ਵੀ ਸਾਈਕਲ 'ਤੇ। ਆਹ ਬੱਚੇ ਭਾਈ ਨਾ, ਬੱਚਿਆਂ ਦਾ ਜਿਹੜਾ ਆਪਦਿਆਂ ਦਾ ਧਿਆਨ ਰੱਖਿਆ ਕਰੋ, ਸੜਕ 'ਤੇ ਐਂ ਖੇਡਦੇ ਹੁੰਦੇ ਆ, ਆਪਾਂ ਅੰਦਰ ਹੁੰਦੇ ਹਾਂ, ਧਿਆਨ ਨਹੀਂ ਰਹਿੰਦਾ, ਇਹ ਬਹੁਤ ਵੱਡਾ ਕਾਰਨ ਹੁੰਦਾ ਐਕਸੀਡੈਂਟ ਦਾ। ਅਤੇ ਆਹ ਇੱਕ ਮੋੜ ਤੋਂ ਵੀ ਜਦੋਂ ਆਪਾਂ ਕ੍ਰੋਸ ਕਰਦੇ ਹੁੰਦੇ ਹਾਂ, ਉਦੋਂ ਵੀ ਗੱਡੀ ਹਾਰਨ ਮਾਰ ਕੇ ਰੋਕ ਕੇ ਲੰਘਾਇਆ ਕਰੋ, ਕਿਉਂਕਿ ਜਿਹੜੀ ਸੜਕ ਚੱਲਦੀ ਹੋਵੇ ਬਹੁਤ ਦਿੱਕਤ ਆਉਂਦੀ ਆ।